ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ਼ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ ਫੁੱਲਾਂ ਦੀ ਸਜਾਵਟ 4 ਸਤੰਬਰ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸ਼ਰੋਮਣੀ ਕਮੇਟੀ ਵੱਲੋਂ ਕੀਤੀਆਂ ਗਈਆਂ ਹਨ ਪੂਕਤਾ ਤਿਆਰੀਆਂ ਦੇਸ਼ਾਂ ਵਿਦੇਸ਼ਾਂ ਤੋਂ ਆਏ ਰੰਗ ਬਿਰੰਗੇ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਗੁਰੂ ਘਰ ਉੱਥੇ ਹੀ ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਵੀ ਸ਼ਰੋਮਣੀ ਕਮੇਟੀ ਵੱਲੋਂ ਸਰਾਵਾਂ ਦਾ ਕੀਤਾ ਗਿਆ ਹੈ ਪੂਕਤਾ ਪ੍ਰਬੰਧ 4 ਸਤੰਬਰ ਨੂੰ ਸਵੇਰੇ ਕੱਢਿਆ ਜਾਵੇਗਾ ਸ਼ਰੋਮਣੀ ਕਮੇਟੀ ਵੱਲੋਂ ਨਗਰ ਕੀਰਤਨ ਸਤਰਾਵ ਸੇ ਕਾਲੂ ਜੀ ਕੀ ਕਹਿਣਾ ਚਾਹੋਗੇ ਪ੍ਰਕਾਸ਼ਪੁਰਪ ਦੇ ਉੱਪਰ ਜਿਹੜੀਆਂ ਕੀ ਤਿਆਰੀਆਂ ਜਿਹੜੀਆਂ ਦੇਖਣ ਨੂੰ ਮਿਲਦੀ ਹੈ ਹਰਮੰਦਰ ਸਾਹਿਬ ਪਹਿਲੇ ਉਹ ਮੈਂ ਆਪ ਜੀ ਦੇ ਮੀਡੀਆ ਰਣ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਲੱਖ ਲੱਖ ਵਧਾਈ ਹੋਏ ਪਹਿਲੇ ਪ੍ਰਕਾਸ਼ ਦੀ ਗੁਰੂ ਰਾਮਦਾਸ ਜੀਆਂ ਬੜੀਆਂ ਕਿਰਪਾ ਵਾ ਠਾਠਾ ਮਾਲ ਦਾ ਇਕੱਠ ਤੁਹਾਨੂੰ ਦੇਸੀ ਰਿਹਾ ਹੋ ਕੇ ਤਾਂ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ ਨੇ ਬਹੁਤ ਅੱਜ ਤੋਂ ਹੀ ਇਕੱਠ ਦੀ ਜਿਹੜੀ ਆ ਬੜੀ ਮਾਣ ਵਾਲੀ ਪਰਮਾਤ ਰਹੀ ਆ ਸੋ ਇਹ ਤੋਂ ਵੇਖਣ ਨੇ ਦਰਪਾਲ ਸਾਹਿਬ ਦੇ ਜਿਸ ਤਰ੍ਹਾਂ ਸੰਗਤਾਂ ਦਾ ਠਾਠਾ ਮਾਲ ਦਾ ਕਾਥਿਆ ਪਹਿਲੇ ਪ੍ਰਕਾਸ਼ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋયા ਲੋਕਾਂ ਨੇ ਬਹੁਤ ਯਤਿਰੀ ਪ੍ਰਬੰਧ ਕੀਤੇ ਗਏ ਆ ਜਿੱਥੇ ਲੋਕਾਂ ਨੇ ਆਪਣੇ ਬੂਹਿਆਂ ਦੇ ਗੜੀ ਪੱਖੇ ਲਾਏ ਆ ਵੀ ਗਰਮੀ ਨਾ ਮਹਿਸੂਸ ਹੋਏ ਘਰਾਂ ਦੇ ਦਰਵਾਜ਼ੇ ਖੋਲ ਦਿੱਤੇ ਗਏ ਨੇ ਵੀ ਆਓ ਸਾਡੇ ਘਰਾਂ 'ਚ ਆਰਾਮ ਕਰੋ ਅਰਵਾਦ ਤੋਂ ਵੱਧ ਸੰਤਾਂ ਨੂੰ ਆਪਣੇ ਘਰਾਂ 'ਚ ਠਹਾਉਂਦੇ ਨੇ ਫਿਰ ਇਹ ਪਹਿਲੇ ਪ੍ਰਕਾਸ਼ਵਾਜ ਦੇ ਤੇ ਪ੍ਰਸ਼ਾਦਾ ਪਾਣੀ ਪਕਾ ਕੇ ਤਿਆਰ ਕਰਕੇ ਛਕਾ ਕੇ ਉਹਨਾਂ ਨੂੰ ਘਰਾਂ ਤੋਂ ਲੈ ਕੇ ਆਉਂਦੇ ਨੇ ਇਸੇ ਤਰ੍ਹਾਂ ਦਰਬਾਰ ਸਾਹਿਬ ਜਾਣੀਏ ਇੱਥੇ ਵੀ ਬੜੇ ਸਚੇਰੇ ਪ੍ਰਬੰਧ ਕੀਤੇ ਗਏ ਨੇ ਜਿੱਥੇ ਸਰਾਵਾਂ ਦਾ ਪ੍ਰਬੰਧ ਕੀਤਾ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਉਥੇ ਇਥੇ ਦੇਸ਼ ਵਿਦੇਸ਼ਾਂ ਤੋਂ ਲਿਆ ਕੇ ਪ੍ਰਧਾਨ ਜੀ ਹੁਣਾਂ ਨੇ ਬੂਟੇ ਇਹੋ ਜਿਹੇ ਫੁੱਲ ਲਾਏ ਆ ਉਹਨਾਂ ਦੀਆਂ ਇੰਨੀਆਂ ਸੁਗੰਧੀਆਂ ਆ ਵੀ 4 ਦਿਨ ਲੱਥ ਜਾਣ ਤੋਂ ਬਾਅਦ ਵੀ ਸੁਗੰਧੀਆਂ ਆਉਂਦੀਆਂ ਰਹਿੰਦੀਆਂ ਅੱਜ ਉਹ ਅੰਦਰ ਲੱਗਣ ਡਏ ਨੇ ਬਾਹਰ ਤੱਕ ਸੁਗੰਧੀਆਂ ਆ ਰਹੀਆਂ ਵੱਖਰੇ ਵੱਖਰੇ ਪੰਤਾਂ ਦੇ ਜਿਹੜੇ ਫੁੱਲ ਆ ਉਹ ਲਿਆ ਕੇ ਲਾਏ ਗਏ ਨੇ ਅਸੀਂ ਘਰ ਬੈਠੇ ਸੰਤਾਂ ਨੂੰ ਆਣਨੇ ਆ ਇਹੋ ਜਿਹਾ ਨਜ਼ਾਰਾ ਨਹੀਂ ਗੱਲ ਲੱਭਣਾ ਆਂਦੇ ਜਦੋਂ ਪਾਸ਼ਾ ਦਾ ਪ੍ਰਕਾਸ਼ ਆਉਂਦਾ ਵਾ 33 ਕਰੋੜ ਦੇਵਤਾ ਜਿਹੜਾ ਵਾ ਉਹ ਆੜ ਕੇ ਦਰਸ਼ਨ ਕਰਦੇ ਨੇ ਉਹ ਫੁੱਲ ਪਰ ਸੌਂਦੇ ਨੇ ਗੁਰੂਬਾਰ ਅੱਥੇ ਵੀ ਬੜੀ ਪਾਤਸ਼ਾਹ ਜੀ ਕਿਰਪਾ ਵਾ ਜਦੋਂ ਉਥੋਂ ਨਗਰ ਕੀਤਾ ਤੋਤਾ ਵਾ ਉਥੋਂ ਵੇਖਣ ਵਾਲਾ ਇਕੱਠ ਹੁੰਦਾ ਵਾ ਗਲੀਆਂ ਦੇ ਵਿੱਚੋਂ ਨੰਘਿਆਂ ਨਹੀਂ ਜਾਂਦਾ ਤੇਲ ਮਾਰਿਆ ਪੁੰਝੇ ਨਹੀਂ ਪੈਂਦਾ ਐਨੀਆਂ ਸੰਗਤਾਂ ਜੁੜ ਜਾਂਦੀਆਂ ਨੇ ਪਹਿਲੇ ਪ੍ਰਕਾਸ਼ ਦੇ ਦਿਹਾੜੇ ਤੇ ਤੇ ਉੱਥੇ ਦਰਬਾਰ ਸਾਹਿਬ ਮੈਨੇਜਰ ਸਾਹਿਬ ਵੱਲੋਂ ਬੜਾ ਸੋਹਣਾ ਸਜੇਰੇ ਪ੍ਰਬੰਧ ਕੀਤੇ ਗਏ ਸਰਦਾਰ ਭਗਵਾਨ ਸੋਹਣਾ ਵੱਲੋਂ ਬਹੁਤ ਵਧੀਆ ਲੱਗਾ ਵਾ ਮਨ ਬੜਾ ਗਾਦਗਦ ਹੋਇਆ ਵਾ ਇਸ ਦਿਨ ਨੂੰ ਅਸੀਂ ਜੀ ਦੇ ਆਸੀਂ ਨਹੀਂ ਸਮੋਚੀਆਂ ਸੰਗਤਾਂ ਦੀਆਂ ਵਾ ਆਉ ਆਪਾਂ ਆਣ ਕੇ ਹੱਥੀਂ ਸੇਵਾ ਕਰਕੇ ਆਪਣੀਆਂ ਝੋਲੀਆਂ ਭਰੀਏ ਗੁਰੂ ਪਾਤਸ਼ਾਹ ਜਿੱਤੇ ਪੰਜਵੇਂ ਪਾਤਸ਼ਾਹ ਨੇ ਪਾਰ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਆਂਦਾ ਉਥੇ ਅੱਜ ਵੀ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਥੱਲੜੇ ਬੰਨੇ ਜਿਹੜੇ ਗੁਰੂ ਪਾਤਸ਼ਾਹ ਦੇ ਪਲੰਘੇ ਦੇ ਥੱਲੜੇ ਬੰਨੇ ਅੱਜ ਵੀ ਚਾਦਰ ਵਿਛੀ ਹੁੰਦੀ ਆ ਉਹ ਚਾਦਰ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਪਣਾ ਪ੍ਰਕਾਸ਼ ਕੀਤਾ ਉੱਥੇ ਪਲੰਘੇ ਤੇ ਗੁਰੂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਅੱਜ ਵੀ ਬੜੀ ਸ਼ਰਧਾ ਦੇ ਨਾਲ ਪਾਉਣਾ ਦੇ ਨਾਲ ਦਰਬਾਰ ਸਾਹਿਬੋਂ ਸ੍ਰੀ ਨਗਰ ਕੀਰਤਨ ਨਿਕਲਦੇ ਨੇ ਜਿਹੜਾ ਪਹਿਲਾ ਪ੍ਰਕਾਸ਼ ਦਾ ਜਿਹੜਾ ਦਿਹਾੜੇ ਨੂੰ ਮੁੱਖ ਰੱਖਦਿਆ ਹੋਇਆ ਸਮੁੱਚਿਆ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣੀ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਿ ਚਾਰੇ ਪਾਸੇ ਫੁੱਲਾਂ ਦੀ ਸਜਾਵਟ ਕੀਤੀ ਜਾ ਰਹੀ ਹੈ ਜੀ ਦਰਬਾਰ ਸਾਹਿਬ ਦੇ ਦਰਬਾਰ ਸਾਹਿਬ ਦੇ ਤਕਰੀਬਨ ਸਾਰੇ ਬੰਨੇ ਜਿੰਨੇ ਵੀ ਆ ਉੱਥੇ ਸਜਾਵਟ ਕੀਤੀ ਜਾ ਰਹੀ ਆ ਅਕਾਲ ਤਖ਼ਤ ਸਾਹਿਬ ਤੇ ਸਜਾਵਟ ਕੀਤੀ ਰਹੀ ਆ ਜਿੱਥੇ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਚੱਲ ਰਿਹਾ ਉੱਥੇ ਸਜਾਵਟ ਕੀਤੀ ਜਾ ਰਹੀ ਆ 2000 ਕੇ ਵੇਖੋ ਕਿਦੇ ਸੋਹਣੇ ਵਧੀਆ ਨਜ਼ਾਰਾ ਵੱਜਾ ਹੋ ਜੀ ਬਹੁਤ ਆਨੰਦ ਆ ਰਿਹਾ